ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ, ਇਨਸਾਨ ਦੀ ਹੱਤਿਆ ਕੀਤੀ, ਉਹਨੇ ਸਾਰੇ ਇਨਸਾਨ ਦੀ ਹੱਤਿਆ ਕਰਤੀ। ਇੱਕ ਸੱਤਾ ਦੇ ਨਸ਼ੇ 'ਚ ਡੁੱਬੇ ਹੋਏ ਹਾਕਮ ਦੀ ਜਿਹੜੀ ਘਟਨਾ ਸੀਗੀ, ਜਿਹਨੇ ਆਪਣੇ ਹਕੂਮਤ ਦੇ ਨਸ਼ੇ 'ਚ ਅੰਨ੍ਹਾ ਹੋ ਕੇ ਛੋਟੇ ਸਾਹਿਬਜ਼ਾਦਿਆਂ ਤੇ ਜ਼ੁਲਮ ਕੀਤਾ ਤੇ ਉਹਨਾਂ ਨੂੰ ਸਰਹੰਦ ਦੀਆਂ ਨੀਹਾਂ 'ਚ ਜਿਹੜਾ ਚਿਣਵਾਇਆ ਗਿਆ। ਇਤਿਹਾਸ ਦੱਸਦਾ ਕਿ ਸੂਬਾ ਸਰਹੰਦ ਛੋਟੇ ਸਾਹਿਬਜ਼ਾਦੇ ਛੱਡਣ ਲਈ ਤਿਆਰ ਵੀ ਹੋ ਗਿਆ ਸੀ, ਤਾਂ ਉਸਦੀ ਕਚਹਿਰੀ 'ਚ ਮੌਜੂਦ ਜਿਹੜਾ ਸੀਗਾ ਦੀਵਾਨ ਸੁੱਚਾਨੰਦ ਦੁਸ਼ਟ, ਉਹਨੇ ਸੂਬੇ ਸਰਹੰਦ ਨੂੰ ਇਹ ਕਹਿੰਦੇ ਹੋਏ ਭੜਕਾਇਆ ਵੀ ਸੱਪ ਦੇ ਬੱਚੇ ਸੱਪ ਹੁੰਦੇ ਨੇ, ਇਹ ਵੱਡੇ ਹੋ ਕੇ ਸੱਪ ਹੀ ਬਣਨਗੇ। ਤੇ ਕਿਉਂਕਿ ਜਿਹੜੇ ਸਿੱਖ ਨੇ, ਮੈਂ ਅਕਸਰ ਮੈਸੇਜ ਦਿੰਦਾ ਵੀ ਉਹ ਗੁਰਬਾਣੀ ਨਾਲ ਜੁੜਨ, ਉਹਨਾਂ ਨੂੰ ਪਤਾ ਲੱਗੇ ਵੀ ਸ਼ਹਾਦਤ ਹੈ ਕੀ ਚੀਜ਼ ਹੈ। ਅਸੀਂ ਇੱਕ ਰਸਮ ਨਾਲ ਹੀ ਵੀ ਇਹਨਾਂ ਦਿਨਾਂ 'ਚ ਆਉਣਾ ਹੈਗਾ, ਲੰਗਰ ਲਾਉਣਾ ਤੇ ਖਾ ਕੇ ਚਲੇ ਜਾਣਾ। ਉਹ ਸਾਹਿਬਜ਼ਾਦਿਆਂ ਨੇ ਸ਼ਹੀਦੀ ਕਿਉਂ ਦਿੱਤੀ, ਸ਼ਹਾਦਤ ਕਿਉਂ ਦਿੱਤੀ, ਉਹ ਚੀਜ਼ ਨੂੰ ਅਸੀਂ ਸਮਝਦੇ ਨਹੀਂ, ਕਿਉਂਕਿ ਅਸੀਂ ਗੁਰਬਾਣੀ ਨੂੰ ਨਹੀਂ ਜਾਣਦੇ। ਸਿੱਖ ਮੁਸਲਿਮ ਸਾਂਝਾਂ ਦੇ ਬੈਨਰ ਹੇਠ ਅਸੀਂ ਹਰ ਸਾਲ ਹੀ ਆਦੇ ਨਾਰੇ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਹਰ ਸਾਲ ਅਸੀਂ ਇੱਥੇ ਲੰਗਰ ਲਾਉਂਦੇ ਹਾਂ, ਤਾਂ ਕਿ ਸਾਡੇ ਵਿਚਕਾਰ ਜਿਹੜੇ ਪਏ ਭਰਮ ਭੁਲੇਖੇ, ਜਿਹੜੇ ਕਿ ਉਹਨਾਂ ਭੈੜੇ ਲੋਕਾਂ ਨੇ ਪਾਏ ਨੇ, ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਉਹ ਦੂਰ ਹੋ ਜਾਣ ਤੇ ਸਾਡੇ 'ਚ ਫਿਰ ਤੋਂ ਉਹੀ ਪਿਆਰ ਤੇ ਮੁਹੱਬਤ ਪੈਦਾ ਹੋ ਜਾਵੇ, ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿਚਕਾਰ ਸੀ, ਜਿਹੜਾ ਪਿਆਰ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਮੀਆਂ ਮੀਰ ਵਿਚਕਾਰ ਸੀ, ਜਿਹੜਾ ਪਿਆਰ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਕੋਟਲਾ ਨਿੰਮ ਖਾਂ, ਗਨੀ ਖਾਂ, ਨਬੀ ਖਾਂ ਆਦਿ ਉਹਨਾਂ ਵਿਚਕਾਰ ਸੀ। ਕਿਉਂਕਿ ਜਿਹੜੀ ਇਹ ਸ਼ਹੀਦਾਂ ਦੀ ਜਿਹੜੀ ਘਟਨਾ ਵਾਪਰੀ ਹੈ, ਇਸਲਾਮ ਇਹਨਾਂ ਚੀਜ਼ਾਂ ਦੀ ਬਿਲਕੁਲ ਆਗਿਆ ਨਹੀਂ ਦਿੰਦਾ, ਕਿਉਂਕਿ ਇਸਲਾਮ ਦੀ ਇੱਕ ਸਿੱਖਿਆ ਹੈ, ਪਵਿੱਤਰ ਕੁਰਾਨ ਸੂਰਤ ਅਲ ਮਾਇਦਾ ਆਇਤ ਨੰਬਰ 32 'ਚ ਕਿਹਾ ਗਿਆ, أنه من قتل نفسا بغير نفس أو فساد في الأرض فكأنما قتل الناس جميعا। ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ, ਇਨਸਾਨ ਦੀ ਹੱਤਿਆ ਕੀਤੀ, ਉਹਨੇ ਸਾਰੇ ਇਨਸਾਨ ਦੀ ਹੱਤਿਆ ਕਰਤੀ। ਇਸਲਾਮ ਇਹਨਾਂ ਚੀਜ਼ਾਂ ਦੀ ਖੰਡਨ ਕਰਦਾ ਹੈ। ਔਰ ਵੈਸੇ ਵੀ 7 ਔਰ 9 ਸਾਲ ਦੇ ਬੱਚੇ ਤੇ ਇਸਲਾਮੀ ਸ਼ਰ੍ਹਾ ਲਾਗੂ ਨਹੀਂ ਹੁੰਦੀ। ਜਿਹੜੀ ਇਸਲਾਮੀ ਸ਼ਰ੍ਹਾ ਲਾਗੂ ਹੁੰਦੀ, ਉਹ ਤਾਂ 12-13 ਸਾਲ ਤੋਂ ਬਾਅਦ ਹੁੰਦੀ, ਜਦੋਂ ਬਾਲਗ ਹੋ ਜਾਂਦਾ। ਇਹ ਇੱਕ ਜਿਹੜੀ ਘਟਨਾ ਸੀ, ਜਿਹੜੀ ਸੋਗਦਾਇਕ ਘਟਨਾ ਵਾਪਰੀ ਸੀ, ਇੱਕ ਸੱਤਾ ਦੇ ਨਸ਼ੇ 'ਚ ਡੁੱਬੇ ਹੋਏ ਹਾਕਮ ਦੀ ਜਿਹੜੀ ਘਟਨਾ ਸੀਗੀ, ਜਿਹਨੇ ਆਪਣੇ ਹਕੂਮਤ ਦੇ ਨਸ਼ੇ 'ਚ ਅੰਨ੍ਹਾ ਹੋ ਕੇ ਛੋਟੇ ਸਾਹਿਬਜ਼ਾਦਿਆਂ ਤੇ ਜ਼ੁਲਮ ਕੀਤਾ ਤੇ ਉਹਨਾਂ ਨੂੰ ਸਰਹੰਦ ਦੀਆਂ ਨੀਹਾਂ 'ਚ ਜਿਹੜਾ ਚਿਣਵਾਇਆ ਗਿਆ। ਔਰ ਉਸ ਵੇਲੇ ਉਸ ਦੀ ਕਚਹਿਰੀ 'ਚ ਨਵਾਬ ਸ਼ੇਰ ਮੁਹੰਮਦ ਖਾਨ, ਜਿਹੜਾ ਮਲੇਰਕੋਟਲਾ ਦਾ ਨਵਾਬ ਸੀ, ਮੌਜੂਦ ਸੀ। ਉਹਨੇ ਸੂਬੇ ਸਰਹੰਦ ਨੂੰ ਕਿਹਾ ਕਿ ਤੇਰੀ ਲੜਾਈ ਤਾਂ ਗੁਰੂ ਗੋਬਿੰਦ ਸਿੰਘ ਜੀ ਨਾਲ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨੇ ਤੇਰਾ ਕੀ ਵਿਗਾੜਿਆ? ਤੇ ਤੇਰੀ ਲੜਾਈ ਹੈ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਨਾਲ ਜੰਗ ਦੇ ਮੈਦਾਨ 'ਚ ਕਰ। ਤੇ ਇਤਿਹਾਸ ਦੱਸਦਾ ਕਿ ਸੂਬਾ ਸਰਹੰਦ ਛੋਟੇ ਸਾਹਿਬਜ਼ਾਦੇ ਛੱਡਣ ਲਈ ਤਿਆਰ ਵੀ ਹੋ ਗਿਆ ਸੀ, ਤਾਂ ਉਸਦੀ ਕਚਹਿਰੀ 'ਚ ਮੌਜੂਦ ਜਿਹੜਾ ਸੀਗਾ ਦੀਵਾਨ ਸੁੱਚਾਨੰਦ ਦੁਸ਼ਟ, ਉਹਨੇ ਸੂਬੇ ਸਰਹੰਦ ਨੂੰ ਇਹ ਕਹਿੰਦੇ ਹੋਏ ਭੜਕਾਇਆ ਵੀ ਸੱਪ ਦੇ ਬੱਚੇ ਸੱਪ ਹੁੰਦੇ ਨੇ, ਇਹ ਵੱਡੇ ਹੋ ਕੇ ਸੱਪ ਹੀ ਬਣਨਗੇ ਤੇ ਬੜਾ ਦੁੱਖ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਖਤਮ ਕਰ ਦੇਣਾ ਚਾਹੀਦਾ। ਇਸੇ ਚੀਜ਼ ਨੂੰ ਕਿਹਾ ਸੀ ਜੋਗੀ ਅੱਲਾ ਯਾਰ ਖਾਨ ਨੇ, "बदला ही लेना होगा तो हम लेंगे बाप से, महफूज रखे हमको खुदा ऐसे पाप से।" ਕਿਉਂਕਿ ਮਲੇਰਕੋਟਲੇ ਨਵਾਬ ਨੇ ਕਿਹਾ ਕਿ ਵਾਕਆਊਟ ਕਰਤਾ ਸੀ ਵੀ ਜਿਹੜੀ ਮੇਰੀ ਲੜਾਈ ਹੈ ਉਹਨਾਂ ਦੇ ਪਿਤਾ ਜੀ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨੇ ਕੀ ਵਿਗਾੜਿਆ? ਤੇ ਉਸ ਤੋਂ ਬਾਅਦ ਜਦ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਨ ਸੁੱਚਾ ਰਾਮ ਦਾ ਭੜਕਾਇਆ ਹੋਇਆ ਨੀਹਾਂ ਚਿਣਾਉਣ ਲਈ ਤਿਆਰ ਹੋ ਗਿਆ, ਤਾਂ ਨਵਾਬ ਸ਼ੇਰ ਮੁਹੰਮਦ ਖਾਨ ਇਹ ਕਹਿੰਦਾ ਉਹ ਵਾਕਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਿਲ ਹੁੰਦਾ ਹੈ, ਹੁਣ ਇੱਥੇ ਰੱਬ ਦਾ ਕਹਿਰ ਨਾਜ਼ਿਲ ਹੋ ਜੂਗਾ। ਹੁਣ ਅਸੀਂ ਇਸ ਵੇਲੇ ਪਹਿਰਾਵੇ ਦੇ ਧਾਰਮਿਕ ਰਹਿ ਗਏ, ਕਿਉਂਕਿ ਜਿਹੜੇ ਸਿੱਖ ਨੇ, ਮੈਂ ਅਕਸਰ ਮੈਸੇਜ ਦਿੰਦਾ ਵੀ ਉਹ ਗੁਰਬਾਣੀ ਨਾਲ ਜੁੜਨ, ਉਹਨਾਂ ਨੂੰ ਪਤਾ ਲੱਗੇ ਵੀ ਸ਼ਹਾਦਤ ਹੈ ਕੀ ਚੀਜ਼ ਹੈ। ਅਸੀਂ ਇੱਕ ਰਸਮਾਂ ਨਾਲ ਹੀ ਵੀ ਇਹਨਾਂ ਦਿਨਾਂ 'ਚ ਆਉਣਾ ਹੈਗਾ, ਲੰਗਰ ਲਾਉਣਾ ਤੇ ਖਾ ਕੇ ਚਲੇ ਜਾਣਾ। ਉਹ ਸਾਹਿਬਜ਼ਾਦਿਆਂ ਨੇ ਸ਼ਹੀਦੀ ਕਿਉਂ ਦਿੱਤੀ, ਸ਼ਹਾਦਤ ਕਿਉਂ ਦਿੱਤੀ, ਉਹ ਚੀਜ਼ ਨੂੰ ਅਸੀਂ ਸਮਝਦੇ ਨਹੀਂ, ਕਿਉਂਕਿ ਅਸੀਂ ਗੁਰਬਾਣੀ ਨੂੰ ਨਹੀਂ ਜਾਣਦੇ, ਗੁਰਬਾਣੀ ਦੇ ਅਰਥਾਂ ਨੂੰ ਨਹੀਂ ਜਾਣਦੇ। ਤੇ ਮੈਂ ਮੈਸੇਜ ਦਊਂਗਾ ਤੁਹਾਡੇ ਚੈਨਲ ਰਾਹੀਂ ਕਿ ਜਿਹੜੇ ਲੋਕ ਨੇ ਜਿਸ ਧਰਮ ਨੂੰ ਫਾਲੋ ਕਰਦੇ ਨੇ, ਉਹ ਆਪਣੇ ਧਰਮ ਨੂੰ ਸਮਝਣ। ਜਿਹੜੇ ਸਿੱਖ ਭਰਾ ਨੇ ਉਹ ਗੁਰਬਾਣੀ ਨਾਲ ਜੁੜਨ, ਗੁਰਬਾਣੀ ਨੂੰ ਸਮਝਣ। ਜਿਹੜੇ ਮੁਸਲਮਾਨ ਨੇ ਉਹ ਕੁਰਾਨ ਨੂੰ ਸਮਝਣ ਕੀ ਕਹਿੰਦਾ ਹੈ। ਜਿਹੜੇ ਹਿੰਦੂ ਭਰਾ ਨੇ ਉਹ ਆਪਣੇ ਵੇਦਾਂ ਨੂੰ ਔਰ ਉਪਨਿਸ਼ਦਾਂ ਨੂੰ ਸਮਝਣ, ਕਿਉਂਕਿ ਧਰਮ ਜਿਹੜਾ ਉਹ ਜੋੜਦਾ ਹੈ, ਤੋੜਦਾ ਨਹੀਂ ਹੈ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਅਗਰ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪਾ ਰਹੀ ਹੈ, ਤਾਂ ਉਹ ਧਰਮ ਹੈ, ਅਧਰਮ ਹੈ, ਅਧਰਮ ਹੈ, ਧਰਮ ਦੇ ਭੇਸ 'ਚ ਹੈ। ਪਰ ਪ੍ਰੋਬਲਮ ਇਹ ਹੈ ਕਿ ਅੱਜ ਅਸੀਂ ਜਨਮ ਦੇ, ਨਾਮ ਦੇ ਜਾਂ ਪਹਿਰਾਵੇ ਦੇ ਧਾਰਮਿਕ ਹਾਂ, ਜਦ ਕਿ ਧਰਮ ਜਿਹੜਾ ਇਹਨਾਂ ਤਿੰਨਾਂ ਚੀਜ਼ਾਂ ਦਾ ਵਿਸ਼ਾ ਨਹੀਂ ਹੈ, ਕਿਉਂਕਿ ਧਰਮ ਤਨ ਦਾ ਵਿਸ਼ਾ ਹੈ ਹੀ ਨਹੀਂ। ਧਰਮ ਤਾਂ ਮਨ ਦਾ ਵਿਸ਼ਾ ਹੈ, ਸੋਚ ਦਾ ਵਿਸ਼ਾ ਹੈ। ਜੇ ਸਾਡੀ ਸੋਚ ਹੀ ਨਾ ਬਦਲੀ ਤਾਂ ਅਸੀਂ ਧਾਰਮਿਕ ਹੋਏ ਨਹੀਂ। ਕਹਿੰਦੇ ਦਿਲ ਦਾ ਮਾਮਲਾ ਹੈ, ਦਿਲ ਬਦਲਣਾ ਜ਼ਰੂਰੀ ਹੈ। ਇਸ ਲਈ ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੂੰਗਾ ਵੀ ਸਾਨੂੰ ਧਰਮ ਦੀਆਂ ਜਿਹੜੀਆਂ ਸਿੱਖਿਆਵਾਂ ਨੂੰ ਸਮਝਣਾ ਚਾਹੀਦਾ ਤੇ ਉਹਨਾਂ ਨੂੰ ਫਾਲੋ ਕਰਦੇ ਹੋਏ ਆਪਣਾ ਜੀਵਨ ਗੁਜ਼ਾਰਨਾ ਚਾਹੀਦਾ।